ਹੁਣ ਗੱਲ ਕਰਾਂਗੇ Jandiala Guru ਦੀ। Jandiala Guru 'ਚ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਕਾਰ ਤੇ ਤੇਲ ਦੇ ਟੈਂਕਰ ਦੇ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ। ਟੱਕਰ ਤੋਂ ਬਾਅਦ ਦੋਹਾਂ ਵਾਹਨਾਂ ਨੂੰ ਭਿਆਨਕ ਅੱਗ ਲੱਗ ਗਈ। ਦੱਸਦੇ ਕਿ ਅੱਗ ਦੇ ਕਰਕੇ ਦੋਨੇ ਵਾਹਨ ਬੁਰੀ ਤਰੀਕੇ ਨਾਲ ਸੜ ਗਏ ਨੇ ਤੇ Jandiala Guru 'ਚ ਫਲਾਈਓਵਰ ਤੇ ਇਹ ਹਾਦਸਾ ਵਾਪਰਿਆ ਹੈ। ਅੱਗ ਲੱਗਣ ਦੀ ਵੀਡੀਓ ਵੀ ਸਾਹਮਣੇ ਆਈ ਹੈ ਤੇ Jandiala Guru ਦਾ ਇਹ ਪੂਰਾ ਮਾਮਲਾ ਹੈ। Jandiala Guru 'ਚ ਭਿਆਨਕ ਸੜਕੀ ਹਾਦਸਾ ਵਾਪਰਿਆ। ਕਾਰ ਤੇ ਤੇਲ ਦੇ ਟੈਂਕਰ ਦੇ ਵਿਚਾਲੇ ਇਹ ਟੱਕਰ ਹੋਈ ਹੈ। ਹਾਲਾਂਕਿ ਵਜ੍ਹਾ ਕੀ ਰਹੀ, ਕਿਸ ਤਰੀਕੇ ਨਾਲ ਇਹ ਟੱਕਰ ਹੋਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਟੱਕਰ ਤੋਂ ਬਾਅਦ ਦੋਨੋਂ ਹੀ ਵਹੀਕਲਸ 'ਚ ਭਿਆਨਕ ਅੱਗ ਲੱਗ ਗਈ ਹੈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਫਲਾਈਓਵਰ ਦੇ ਉੱਪਰ ਹੀ ਇਹ ਪੂਰਾ ਹਾਦਸਾ ਵਾਪਰਿਆ। ਕਿਸ ਤਰੀਕੇ ਨਾਲ ਫਲਾਈਓਵਰ ਦੇ ਉੱਪਰ ਹੀ ਜੋ ਕਾਰ ਤੇ ਤੇਲ ਦੇ ਟੈਂਕਰ ਦੀ ਟੱਕਰ ਹੋਈ ਹੈ ਤੇ ਕਿਸ ਤਰੀਕੇ ਨਾਲ ਜੋ ਕਾਰ ਹੈ ਬਿਲਕੁਲ ਹੀ ਸਾਈਡ ਤੇ ਫਲਾਈਓਵਰ ਤੇ ਲਟਕਦੀ ਹੋਈ ਵਿਖਾਈ ਦੇ ਰਹੀ ਹੈ। ਜੋ ਅੱਗ ਦਾ ਭਾਂਬੜ ਵੀ ਇਹਨਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ, ਕਿਉਂਕਿ ਤੇਲ ਦਾ ਇਹ ਟੈਂਕਰ ਸੀ, ਤੇਲ ਨੂੰ ਬਹੁਤ ਛੇਤੀ ਹੀ ਅੱਗ ਲੱਗਦੀ ਹੈ।
ਜੰਡਿਆਲੇ ਪੁਲ ਥੱਲੇ। ਸਰ, ਤੁਸੀਂ ਜਾਣਦੇ ਹੋ ਟਰੱਕ ਨੂੰ ਅੱਗ ਲੱਗ ਸਕਦੀ ਕਿਸੇ ਵੇਲੇ? ਆਪਨੇ ਕਾਰ ਕੀਤੀ ਹੈ। ਪੁਲ ਥੱਲੇ ਜੰਡਿਆਲੇ ਪੁਲ ਤੇ।
ਜ਼ਬਰਦਸਤ ਟੱਕਰ ਹੋਈ, ਟੱਕਰ ਤੋਂ ਬਾਅਦ ਅੱਗ ਲੱਗ ਗਈ ਤੇ ਕਿਸ ਤਰੀਕੇ ਨਾਲ ਜੋ ਕਾਰ ਹੈ ਉਹ ਵੀ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਤੇ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਰ ਸਵਾਰ ਜੋ ਚਾਲਕ ਸੀ ਉਸ ਦੇ ਨਾਲ ਕੀ ਕੁਝ ਵਾਪਰਿਆ, ਕਿਸ ਤਰੀਕੇ ਨਾਲ ਜੋ ਇਸ ਪੂਰੇ ਥਾਂ ਤੇ ਹੈਵੀ ਟ੍ਰੈਫਿਕ ਜਾਮ ਹੋ ਗਿਆ, ਕੀ ਕੁਝ ਕਾਰਨ ਰਹੇ, ਕੀ ਕੁਝ ਰੀਜ਼ਨ ਰਹੇ, ਕਿਉਂ ਇਸ ਤਰੀਕੇ ਨਾਲ ਟੱਕਰ ਹੋਈ ਤੇ ਇਹ ਭਿਆਨਕ ਸੜਕੀ ਹਾਦਸਾ ਇੱਥੇ ਵਾਪਰਿਆ।
ਜੰਡਿਆਲੇ ਪੁਲ ਥੱਲੇ। ਸਰ, ਤੁਸੀਂ ਜਾਣਦੇ ਹੋ ਟਰੱਕ ਨੂੰ ਵੀ ਅੱਗ ਲੱਗ ਸਕਦੀ ਕਿਸੇ ਵੇਲੇ? ਆਪਨੇ ਕਾਰ ਕੀਤੀ ਹੈ।
ਧਿਆਨ ਜੋ ਤਸਵੀਰਾਂ ਨੇ ਬਿਆਨ ਕਰ ਰਹੀਆਂ ਨੇ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਣਾ ਹੈ, ਕਿਉਂਕਿ ਤੇਲ ਨਾਲ ਭਰਿਆ ਹੋਇਆ ਇਹ ਪੂਰਾ ਟੈਂਕਰ ਸੀ, ਦੂਸਰੇ ਪਾਸੋਂ ਕਾਰ ਆ ਰਹੀ ਸੀ, ਟੱਕਰ ਹੁੰਦੀ ਹੈ ਤੇ ਟੱਕਰ ਤੋਂ ਬਾਅਦ ਇਹ ਪੂਰਾ ਹਾਦਸਾ ਇੱਥੇ ਵਾਪਰਦਾ ਹੈ। ਤੇ ਜੋ ਕਾਰ ਹੈ ਦੇਖੀ ਜਾ ਸਕਦੀ ਹੈ ਕਿ ਫਲਾਈਓਵਰ ਤੇ ਬਿਲਕੁਲ ਹੀ ਸਾਈਡ ਤੇ ਲਟਕਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਟੱਕਰ ਹੋਈ, ਟੱਕਰ ਤੋਂ ਬਾਅਦ ਇਹ ਪੂਰੀ ਤਸਵੀਰਾਂ ਸਾਹਮਣੇ ਆਈਆਂ ਨੇ।
ਜੰਡਿਆਲੇ ਸਰ, ਤੁਸੀਂ ਜਾਣਦੇ ਹੋ ਟਰੱਕ ਨੂੰ ਵੀ ਅੱਗ ਲੱਗ ਸਕਦੀ ਕਿਸੇ ਵੇਲੇ? ਆਪਨੇ ਕਾਰ ਕੀਤੀ ਹੈ।
ਭਿਆਨਕ ਅੱਗ ਦਾ ਭਾਂਬੜ ਦੇਖਿਆ ਜਾ ਸਕਦਾ ਹੈ, ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਵੀ ਉੱਠਦੀਆਂ ਹੋਈਆਂ ਇਹਨਾਂ ਤਸਵੀਰਾਂ 'ਚ ਦੇਖੀਆਂ ਜਾ ਸਕਦੀਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦਰਸ਼ਨ, ਹਾਦਸਾ ਕਦੋਂ ਹੋਇਆ, ਕਿਵੇਂ ਹੋਇਆ, ਕੀ ਕੁਝ ਇਸ ਕੈਜੂਅਲਟੀ?
ਜੰਡਿਆਲੇ ਪੁਲ ਥੱਲੇ। ਸਰ, ਤੁਸੀਂ ਜਾਣਦੇ ਹੋ ਟਰੱਕ।
ਸਭ ਤੇ ਦੇਰ ਸ਼ਾਮ ਦੀ ਘਟਨਾ ਹੈਗੀ ਹੈ, ਜੋ ਕਿ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੇ ਉੱਤੇ ਜੰਡਿਆਲਾ ਫਲਾਈਓਵਰ ਉੱਪਰ ਵਾਪਰੀ ਹੈ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਇਸ ਦਰਦਨਾਕ ਘਟਨਾ ਦੇ ਵਿੱਚ ਜਿਹੜਾ ਹੈਗਾ ਦੋ ਲੋਕਾਂ ਦੀ ਮੌਤ ਹੋਣ ਦੀ ਖਬਰ ਜੋ ਹੈ ਸਾਹਮਣੇ ਆਈ ਹੈ।
ਹੂੰ ਹੂੰ
ਔਰ ਇਸ ਦੇ ਨਾਲ ਹੀ ਇੱਕ ਜੋ ਘਟਨਾ ਹੈਗੀ ਉਸ ਪ੍ਰਤੱਖ ਦਰਸ਼ੀਆਂ ਦੇ ਅਨੁਸਾਰ ਇਹ ਹੈਗਾ ਕਿ ਇਹ ਟਰੱਕ ਜਿਹੜਾ ਸੀਗਾ ਤੇਲ ਦਾ ਭਰਿਆ ਟਰੱਕ ਸੀਗਾ, ਹਾਲਾਂਕਿ ਡੀਜ਼ਲ ਦਾ ਪੈਟਰੋਲ ਜੋ ਵੀ ਸੀਗਾ ਉਸ ਦੀ ਹਾਲੇ ਕਨਫਰਮੇਸ਼ਨ ਨਹੀਂ ਹੈ ਪੁਲਿਸ ਵੱਲੋਂ, ਲੇਕਿਨ ਤੇਲ ਦਾ ਭਰਿਆ ਹੋਇਆ ਸੀਗਾ ਜੋ ਕਿ ਅੰਮ੍ਰਿਤਸਰ ਦੀ ਤਰਫ ਜਾ ਰਿਹਾ ਸੀ।
ਹੂੰ
ਜਿੱਦਾਂ ਹੀ ਇਹ ਟਰੱਕ Jandiala Guru ਹਾਈਵੇ ਦੇ ਉੱਤੇ ਚੜ੍ਹਦਾ ਹੈਗਾ ਤਾਂ ਉਸ ਦਰਮਿਆਨ ਇਸ ਟਰੱਕ ਦਾ ਟਾਇਰ ਜਿਹੜਾ ਹੈਗਾ ਉਹ ਫਟ ਗਿਆ, ਜਿਸ ਤੋਂ ਬਾਅਦ ਇਹ ਟਰੱਕ ਬੇਕਾਬੂ ਹੋ ਕੇ ਅੰਮ੍ਰਿਤਸਰ ਦੀ ਤਰਫ ਦੂਸਰੀ ਲਾਈਨ ਜਿਹੜੀ ਦੂਸਰੀ ਸੜਕ ਹੈਗੀ ਆ ਉਸ ਤਰਫ ਚਲਾ ਗਿਆ।
ਹੂੰ
ਔਰ ਉਸ ਦਰਮਿਆਨ ਸਾਹਮਣੇ ਤੋਂ ਆ ਰਹੀ ਇੱਕ ਕਾਰ ਦੀ ਕਾਰ ਸੀ ਜੋ ਬਰੀਜ਼ਾ ਕਾਰ ਦੱਸੀ ਜਾ ਰਹੀ ਹੈ, ਔਰ ਉਸ ਨਾਲ ਟਕਰਾ ਜਾਣ ਕਾਰਨ ਜਿਹੜਾ ਹੈਗਾ ਦੋਨੋਂ ਵਾਹਨਾਂ ਦੀ ਜਦੋਂ ਜ਼ਬਰਦਸਤ ਟੱਕਰ ਹੋਈ ਹੈਗੀ ਔਰ ਅੱਗ ਦੀਆਂ ਤਸਵੀਰਾਂ ਜੋ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ, ਔਰ ਇਸ ਤਰ੍ਹਾਂ ਬਿਲਕੁਲ ਜਿਹੜੀਆਂ ਇਹ ਤਸਵੀਰਾਂ ਨੇ, ਇਸ ਤੋਂ ਬਾਅਦ ਵੀ ਕਹਿ ਦਈਏ ਕਿ ਹੋਰ ਵੀ ਅੱਗ ਜਿਹੜੀ ਸੀਗੀ ਉਹ ਦੂਰ ਦੂਰ ਤੱਕ ਇਸ ਅੱਗ ਦੀਆਂ ਲਾਟਾਂ ਦੇਖਣ ਨੂੰ ਮਿਲੀਆਂ ਨੇ।
ਹੂੰ
ਔਰ ਉਕਤ ਘਟਨਾ ਤੋਂ ਬਾਅਦ ਜਿੱਦਾਂ ਸਾਹਮਣੇ ਹੀ ਬਿਲਕੁਲ ਕਹਿ ਦਈਏ ਕਿ ਚੰਦ ਕਦਮਾਂ ਦੀ ਦੂਰੀ ਉੱਤੇ ਥਾਣਾ।
ਗੁਰਦਰਸ਼ਨ, ਤਸਵੀਰਾਂ ਸਭ ਕੁਝ ਬਿਆਨ ਕਰਨ ਕਿ ਜੋ ਹਾਦਸਾ ਹੈ ਕਿੰਨਾ ਭਿਆਨਕ ਰਿਹਾ ਹੋਣਾ ਹੈ, ਕਿਉਂਕਿ ਇੰਜ ਜਾਪ ਰਿਹਾ ਜਿਸ ਤਰ੍ਹਾਂ ਕੋਈ ਮੂਵੀ ਦਾ ਸਟੰਟ ਸੀਨ ਚੱਲ ਰਿਹਾ ਕਿ ਦੋਵੇਂ ਦੋਵੇਂ ਜੋ ਮ੍ਰਿਤਕ ਨੇ ਉਹ ਕਾਰ ਸਵਾਰ ਹੀ ਨੇ।
ਜੀ ਬਿਲਕੁਲ, ਹੁਣ ਤੱਕ ਇਹ ਹੈਗਾ ਕਿ ਪੁਲਿਸ ਦਾ ਕਹਿਣਾ ਕਿ ਸਾਡੇ ਵੱਲੋਂ ਤਸਦੀਕ ਕੀਤੀ ਜਾ ਰਹੀ ਹੈ ਔਰ ਪ੍ਰਤੱਖਦਰਸ਼ੀਆਂ ਦਾ ਵੀ ਕਹਿਣਾ ਹੈਗਾ ਕਿ ਦੋ ਲੋਕਾਂ ਦੀ ਮੌਤ ਜਿਹੜੀ ਹੈਗੀ ਹੈ ਇਸ ਘਟਨਾ ਦੇ ਦਰਮਿਆਨ ਹੋਈ ਹੈ। ਹਾਲਾਂਕਿ ਪੁਲਿਸ ਵੱਲੋਂ ਵੱਖ-ਵੱਖ ਐਂਗਲ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ।
ਹੂੰ
ਇੱਥੇ ਇੱਕ ਹੋਰ ਗੱਲ ਸਾਫ਼ ਕਰ ਦਈਏ, ਕਿਉਂਕਿ ਕਾਰ ਅੰਮ੍ਰਿਤਸਰ ਦੇ ਤਰਫੋਂ ਆ ਰਹੀ ਸੀਗੀ ਔਰ ਕਹਿ ਸਕਦੇ ਹਾਂ ਕਿ ਸੁਭਾਵਿਕ ਗੱਲ ਹੈ ਕਿ ਮਾਨਾਵਾਲਾ ਟੋਲ ਪਲਾਜ਼ਾ ਥੋੜੀ ਦੂਰ ਤੇ ਪੈਂਦਾ ਹੈਗਾ।
ਹੂੰ
ਹੋ ਸਕਦਾ ਹੈ ਥੋੜੀ ਦੂਰ ਥੋੜੀ ਦੇਰ ਪਹਿਲਾਂ ਜਦੋਂ ਇਹ ਕਾਰ ਉੱਥੋਂ ਨਿਕਲੀ, ਉੱਥੋਂ ਇਸ ਕਾਰ ਦਾ ਸਹੀ ਨੰਬਰ ਜਿਹੜਾ ਉਹ ਪਤਾ ਚੱਲ ਸਕੇ, ਜਿਹੜੇ ਲੋਕ ਵਿੱਚ ਬੈਠੇ ਸਨ, ਜਿਹੜੇ ਸੀਸੀਟੀਵੀ ਕੈਮਰੇ ਟੋਲ ਪਲਾਜ਼ਾ ਤੇ ਲੱਗੇ ਹੋਏ ਨੇ, ਉੱਥੋਂ ਉਹਨਾਂ ਦੀਆਂ ਤਸਵੀਰਾਂ ਮਿਲ ਸਕਣ, ਕਿਸੇ ਤਰੀਕੇ ਨਾਲ ਇਹਨਾਂ ਦੀ ਤਸਦੀਕ ਹੋ ਸਕੇ ਕਾਰ ਦੇ ਵਿੱਚ ਦੋ ਜਣੇ ਸਵਾਰ ਸਨ, ਚਾਰ ਸਨ, ਇਸ ਦੀ ਤਸਦੀਕ ਵੀ ਉੱਥੋਂ ਪੁਲਿਸ ਜਿਹੜੀ ਹੈਗੀ ਆ ਹੋ ਸਕਦਾ ਕਿ ਐਂਗਲ ਇਸ ਐਂਗਲ ਤੋਂ ਦੇਖੇ। ਲੇਕਿਨ ਸਾਡਾ ਜੋ ਸੋਚਣਾ ਹੈਗਾ ਉਸ ਅਨੁਸਾਰ ਇਹ ਹੈਗਾ ਕਿ ਉਸ ਦੀ ਤਸਦੀਕ ਜੇਕਰ ਵੇਖੀਏ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਸੀਸੀਟੀਵੀ ਬੇਸ਼ੱਕ ਹੁੰਦੇ ਨੇ ਸੜਕ ਦੇ ਉੱਤੇ, ਲੇਕਿਨ ਜਦੋਂ ਤੇਜ਼ ਰਫ਼ਤਾਰ ਵਾਹਨ ਲੰਘਦੇ ਨੇ ਤਾਂ ਤਸਦੀਕ ਕਰਨਾ ਮੁਸ਼ਕਲ ਹੁੰਦਾ ਹੈ ਕਿ ਕਿੰਨੇ ਲੋਕ ਬੈਠੇ ਨੇ ਜਾਂ ਕਿਸ ਤਰ੍ਹਾਂ ਦਾ ਚਿਹਰਾ ਹੈਗਾ।
ਹੂੰ
ਲੇਕਿਨ ਜਦੋਂ ਟੋਲ ਪਲਾਜ਼ਾ ਪਲਾਜ਼ਾ ਦੇ ਉੱਤੇ ਕਾਰ ਪਹੁੰਚਦੀ ਹੈਗੀ ਹੈ ਤਾਂ ਉੱਥੇ ਸੁਭਾਵਿਕ ਗੱਲ ਹੈ ਕਿ ਟੋਲ ਪਰਚੀ ਜਾਂ ਟੋਲ ਟੈਕਸ ਦੇਣ ਲੱਗਿਆਂ ਕਾਰ ਸਲੋ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਕੈਮਰੇ ਜਿਹੜੇ ਲੱਗੇ ਨੇ ਉਹ ਬਿਲਕੁਲ ਨਜ਼ਦੀਕ ਤੋਂ ਇਹਨਾਂ ਤਸਵੀਰਾਂ ਨੂੰ ਕੈਪਚਰ ਕਰਦੇ ਨੇ ਕਿ ਕੌਣ ਵਾਹਨ ਚਲਾ ਰਿਹਾ, ਕਿੰਨੇ ਲੋਕ ਵਿੱਚ ਬੈਠੇ ਨੇ।
ਹੂੰ
ਔਰ ਫਿਲਹਾਲ ਪੁਲਿਸ ਦੇ ਜੇਕਰ ਗੱਲ ਕਰੀਏ ਤਾਂ ਬਿਲਕੁਲ ਥੋੜੀ ਦੂਰੀ ਦੇ ਉੱਤੇ ਥਾਣਾ ਜੰਡਿਆਲਾ ਹੈ। ਪੁਲਿਸ ਵੱਲੋਂ ਮੌਕੇ ਉੱਤੇ ਪਹੁੰਚ ਕੇ ਐਸਐਚਓ ਮੁਖਤਿਆਰ ਸਿੰਘ ਨੇ ਉਹਨਾਂ ਵੱਲੋਂ ਔਰ ਨਾਲ ਹੀ ਫਾਇਰ ਬ੍ਰਿਗੇਡ ਵੱਲੋਂ ਤੁਰੰਤ ਮੌਕੇ ਉੱਤੇ ਪਹੁੰਚਿਆ ਗਿਆ ਔਰ ਆਪਣੀ ਵੱਲੋਂ ਕਹਿ ਦਈਏ ਕਿ ਜੀ ਤੋੜ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਔਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਨੇ ਭਿਆਨਕ ਔਰ ਇੱਕ ਹੋਰ ਖੌਫ ਦੀ ਸਥਿਤੀ ਬਣ ਗਈ ਸੀ, ਕਿਉਂਕਿ ਤੇਲ ਦਾ ਭਰਿਆ ਅਗਰ ਟਰੱਕ ਹੈਗਾ ਹੈ, ਜਿਸ ਤਰ੍ਹਾਂ ਦੀ ਅੱਗ ਲੱਗੀ ਹੈ ਔਰ ਜੇ ਇੱਥੇ ਬਲਾਸਟ ਹੋਰ ਵੱਡਾ ਹੁੰਦਾ ਤਾਂ ਹੋਰ ਵੀ ਨੁਕਸਾਨ ਜਿਹੜਾ ਹੋ ਸਕਦਾ ਸੀ।
ਹੂੰ ਜੀ ਗੁਰਦਰਸ਼ਨ, ਮੈਂ ਤੁਹਾਡੇ ਤੋਂ ਆਹੀ ਪੁੱਛਣਾ ਚਾਹੁੰਦੀ ਸੀ ਕਿ ਕੋਈ ਹੋਰ ਵਾਹਨ ਵੀ ਇਸ ਅੱਗ ਦੀ ਚਪੇਟ 'ਚ ਆਇਆ ਹੈ?
ਸਰਬਜੋਤ, ਹੁਣ ਤੱਕ ਜੋ ਜਾਣਕਾਰੀ ਹੈਗੀ ਹੈ ਫਿਲਹਾਲ ਇਹਨਾਂ ਦੋਨਾਂ ਵਾਹਨਾਂ ਦੀ ਟੱਕਰ ਹੈ।
ਹੂੰ
ਜਿਵੇਂ ਹੀ ਟੱਕਰ ਹੁੰਦੀ ਹੈ ਔਰ ਅੱਗ ਲੱਗਦੀ ਹੈ ਤਾਂ ਪਿੱਛੇ ਜਿਹੜੇ ਵਾਹਨ, ਕਿਉਂਕਿ ਬਹੁਤ ਬਿਜ਼ੀ ਹਾਈਵੇ ਹੈਗਾ ਇਹ ਵਾਲਾ, ਔਰ ਉਸ ਦੇ ਨਾਲ ਹੀ ਜਿਹੜੇ ਲੋਕ ਹੈਗੇ ਬਿਲਕੁਲ ਪਿੱਛੇ ਹੋਣੇ ਸ਼ੁਰੂ ਹੋ ਗਏ।
ਹੂੰ
ਹਾਲਾਂਕਿ ਨਜ਼ਦੀਕ ਤੋਂ ਜਿਹੜੀਆਂ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਜੋ ਸਕਰੀਨ ਤੇ ਚੱਲ ਰਹੀਆਂ ਨੇ ਇਸ ਸਮੇਂ, ਤਾਂ ਇਹਨਾਂ ਤਸਵੀਰਾਂ ਦੇ ਵਿੱਚ ਬਿਲਕੁਲ ਜੋ ਲੋਕ ਉਸ ਸਮੇਂ ਲੰਘ ਰਹੇ ਸਨ ਉਹਨਾਂ ਵੱਲੋਂ ਮੌਕੇ ਦੇ ਉੱਤੇ ਇਹ ਵੀਡੀਓ ਕੈਪਚਰ ਕੀਤੀ ਗਈ ਹੈਗੀ ਹੈ। ਉਸ ਤੋਂ ਬਾਅਦ ਦੀਆਂ ਤਸਵੀਰਾਂ ਜਿਹੜੀਆਂ ਉਹ ਵੀ ਥੋੜੀ ਦੇਰ ਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਨਾਲ ਸਕਰੀਨ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ।
ਹੂੰ
ਲੇਕਿਨ ਜਿਹੜੀਆਂ ਇਹ ਮੌਕੇ ਦੀਆਂ ਤਸਵੀਰਾਂ ਨੇ ਬਿਲਕੁਲ, ਔਰ ਇਸ ਘਟਨਾ ਦੇ ਦੌਰਾਨ ਗਣੀਮਤ ਰਹੀ ਹੈਗੀ ਹੈ ਕਿ ਜੇਕਰ ਬਲਾਸਟ ਹੁੰਦਾ ਤਾਂ ਜਿਹੜੇ ਵਾਹਨ ਨਜ਼ਦੀਕ ਤੋਂ ਗੁਜ਼ਰ ਰਹੇ ਸੀਗੇ ਉਹ ਵੀ ਇਸ ਹਾਦਸੇ ਦੇ ਕਹਿ ਸਕਦੇ ਹਾਂ ਕਿ ਸ਼ਿਕਾਰ ਹੋ ਸਕਦੇ ਸੀ ਉਹ ਲੋਕ।
ਹੂੰ ਹੂੰ
ਲੇਕਿਨ ਘਟਨਾ ਦੇ ਨਾਲ ਹੀ ਤੁਰੰਤ ਬਾਅਦ ਲੋਕ ਜਿਹੜੇ ਆ ਪਿੱਛੇ ਹਟਣੇ ਸ਼ੁਰੂ ਹੋ ਗਏ। ਫਲਾਈਓਵਰ ਤੋਂ ਟ੍ਰੈਫਿਕ ਜਿਹੜਾ ਸੀਗਾ ਉਹ ਇਮੀਡੀਏਟ ਪੁਲਿਸ ਵੱਲੋਂ ਬੰਦ ਕਰਵਾਇਆ ਗਿਆ, ਕਿਉਂਕਿ ਸਥਿਤੀ ਜਿਹੜੀ ਸੀਗੀ ਕਾਫੀ ਨਾਜ਼ੁਕ ਉੱਥੇ ਬਣ ਚੁੱਕੀ ਸੀਗੀ। ਔਰ ਹੁਣ ਜੋ ਫਿਲਹਾਲ ਜਿਹੜਾ ਹੁਣ ਦੇ ਮੌਕੇ ਦੀ ਗੱਲ ਕਰੀਏ ਤਾਂ ਮੌਕੇ ਦੇ ਉੱਤੇ ਪੁਲਿਸ ਵੱਲੋਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਮ੍ਰਿਤਕ ਹੈਗੇ ਉਹਨਾਂ ਦੇ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੋ ਹੀ ਲੋਕ ਸਨ ਜਾਂ ਫਿਰ ਹੋਰ ਵੀ ਲੋਕ ਇਸ ਦੇ ਵਿੱਚ ਮੌਜੂਦ ਸਨ। ਸਰਬਜੋਤ।
ਗੁਰਦਰਸ਼ਨ, ਕੀ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਕਿਉਂਕਿ ਤੇਲ ਨਾਲ ਭਰਿਆ ਟੈਂਕਰ ਸੀ?
ਜੀ ਬਿਲਕੁਲ, ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਹੈਗਾ ਦੋ ਗੱਡੀਆਂ ਜਿਹੜੀਆਂ ਸੀਗੀਆਂ ਉਹ ਫਾਇਰ ਬ੍ਰਿਗੇਡ ਦੀਆਂ ਮੌਕੇ ਉੱਤੇ ਪਹੁੰਚੀਆਂ।
ਹੂੰ ਹੂੰ
ਉਹਨਾਂ ਵੱਲੋਂ ਕਾਫੀ ਮੁਸ਼ੱਕਤ ਕੀਤੀ ਹੈਗੀ ਹੈ ਕੀਤੀ ਗਈ ਹੈਗੀ ਹੈ। ਔਰ ਲੋਕਲ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੰਨੇ ਵੀ ਲੋਕ ਨਜ਼ਦੀਕ ਸਨ, ਜਿਹੜੇ ਪ੍ਰਤੱਖਦਰਸ਼ੀ ਸਨ, ਉਹਨਾਂ ਵੱਲੋਂ ਵੀ ਇਸ ਹਾਦਸੇ ਦੌਰਾਨ ਲੋਕਾਂ ਨੂੰ ਰੋਕਣਾ, ਕਿਉਂਕਿ ਉੱਥੇ ਇੱਕ ਇੱਕ ਬੰਦਾ ਜਦੋਂ ਜ਼ਿੰਮੇਵਾਰੀ ਨਿਭਾਉਂਦਾ ਹੈਗਾ, ਟ੍ਰੈਫਿਕ ਨੂੰ ਰੋਕਣਾ, ਕਿਸੇ ਨੂੰ ਸਮਝਾਉਣਾ ਜਾਂ ਪਿੱਛੇ ਕਰਨਾ, ਤਾਂ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਹੈ ਪੁਲਿਸ ਮੌਕੇ ਤੇ ਪਹੁੰਚੀ ਔਰ ਫਾਇਰ ਬ੍ਰਿਗੇਡ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਜਿਹੜਾ ਪਾ ਲਿਆ ਗਿਆ।
ਹੂੰ ਜੀ ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਭਿਆਨਕ ਸੜਕੀ ਹਾਦਸਾ ਇੱਥੇ ਵਾਪਰਿਆ, ਜੋ ਬਰੀਜ਼ਾ ਗੱਡੀ ਦੱਸੀ ਜਾ ਰਹੀ ਹੈ ਜੋ ਇਸ ਦੀ ਚਪੇਟ 'ਚ ਆਈ ਹੈ। ਤੇਲ ਨਾਲ ਭਰਿਆ ਟਰੱਕ ਸੀ, ਇਸ ਦਾ ਟਾਇਰ ਫਟਿਆ, ਇੰਬੈਲੈਂਸ।